ਗੁਰਮਤਿ ਦੇ ਮੁਤਾਬਕ ਜੋ ਆਪਣੀ ਗੁਰਮਤਿ ਵਾ ਹੈ ਨਾ, ਜੋ ਓਰੀਜਨਲ ਗੁਰਮਤਿ ਦੇ ਮੁਤਾਬਕ ਹਰ ਵਿਅਕਤੀ ਤੇ ਤਿੰਨ ਗੁਰੂ ਹੁੰਦੇ ਆ। ਇੱਕ ਹੁੰਦਾ ਸਿੱਖਿਆ ਗੁਰੂ। ਸਿੱਖਿਆ ਗੁਰੂ ਕੋਈ ਵੀ ਹੋ ਸਕਦਾ, ਜੇ ਤੋਂ ਤੁਸੀਂ ਚੋਰੀ ਕਰਨੀ ਵੀ ਸਿੱਖੀ ਹੋਵੇ ਤੁਹਾਡਾ ਸਿੱਖਿਆ ਗੁਰੂ ਆ। ਕੋਈ ਵੀ ਕੁਕਿੰਗ ਸਿੱਖੀ ਆ, ਕਿਸੇ ਨੇ ਤੁਹਾਨੂੰ ਡਾਇਟ ਪਲਾਨ ਦੇ ਦਿੱਤਾ ਵਧੀਆ, ਤੁਹਾਡੀ ਜ਼ਿੰਦਗੀ ਬਦਲ ਗਈ ਆ, ਉਹ ਤੁਹਾਡਾ ਸਿੱਖਿਆ ਗੁਰੂ ਆ। ਅੱਜ ਕੱਲ੍ਹ ਦੇ ਜ਼ਮਾਨੇ 'ਚ ਗੁਰੂ ਆਪਾਂ ਸਿਰਫ ਰਿਜ਼ਰਵ ਕਰ ਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਆਪਾਂ ਕਿਸੇ ਨੂੰ ਗੁਰੂ ਨਹੀਂ ਕਹਿ ਸਕਦੇ, ਅੱਜ ਦੀ ਜਿਹੜੀ ਸਿੱਖੀ ਆ। ਪਰ ਜਿਹੜੀ ਪੁਰਾਤਨ ਸਿੱਖੀ ਆ, ਅੱਜ ਵੀ ਪੁਰਾਣੀ ਜਿਹੜੇ ਬੁੱਢਾ ਦਲ ਵਾ, ਉਹ 'ਚ ਜਿਹੜੇ ਜਥੇਦਾਰ ਜਾਂ ਜਿਨ੍ਹਾਂ ਤੋਂ ਅੰਮ੍ਰਿਤ ਛਕਿਆ ਹੁੰਦਾ ਸੀ ਨਾ, ਉਹਨਾਂ ਨੂੰ ਗੁਰਦੇਵ ਕਹਿੰਦੇ ਹੁੰਦੇ ਸੀ।
ਅੱਛਾ।
ਜਿਨ੍ਹਾਂ ਪੰਜਾਂ ਪਿਆਰਿਆਂ ਕੋਲ ਅੰਮ੍ਰਿਤ ਛਕਿਆ ਜਾਂਦਾ ਸੀ, ਉਹਨਾਂ ਨੂੰ ਗੁਰਦੇਵ ਕਹਿੰਦੇ ਹੁੰਦੇ ਸੀ, ਗੁਰਦੇਵ ਜੀ। ਤੇ ਜਿਹੜਾ ਪਹਿਲਾ ਜਿਹੜਾ ਗੁਰੂ ਹੈ ਸਿੱਖਿਆ ਗੁਰੂ ਆ। ਕਿਸ ਤਰ੍ਹਾਂ ਵੀ ਕਿਤੋਂ ਵੀ ਤੁਹਾਨੂੰ ਕੋਈ ਵਿੱਦਿਆ ਮਿਲਦੀ ਹੈ ਨਾ, ਜਿਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਇੰਪਰੂਵਮੈਂਟ ਆਉਂਦੀ ਆ, ਭਾਵੇਂ ਉਹ ਸੰਸਾਰਕ ਆ ਤੇ ਭਾਵੇਂ ਉਹ ਪਰਮਾਰਥਕ ਆ, ਉਹਨੂੰ ਕਹਿੰਦੇ ਨੇ ਸਿੱਖਿਆ ਗੁਰੂ। ਉਸ ਤੋਂ ਬਾਅਦ ਆਉਂਦਾ ਦਿਕਸ਼ਾ ਗੁਰੂ। ਅਗਲੇ ਲੈਵਲ 'ਤੇ ਆਉਂਦਾ ਦਿਕਸ਼ਾ ਗੁਰੂ। ਦਿਕਸ਼ਾ ਗੁਰੂ ਦਾ ਮਤਲਬ ਹੁੰਦਾ ਵੀ ਜਿਹਨੇ ਤੁਹਾਨੂੰ ਦੇਖਣਾ ਸਿਖਾ ਲਿਆ, ਜਿਹਨੇ ਤੁਹਾਡੀ ਮਨ ਦੀ ਕੋਈ ਇੱਕ ਤਹਿ ਖੋਲ੍ਹ ਦਿੱਤੀ, ਜਿਹਦੇ ਨਾਲ ਤੁਹਾਡੇ ਜੀਵਨ 'ਚ ਬਹੁਤ ਤਬਦੀਲੀ ਆ ਗਈ, ਅਧਿਆਤਮਿਕ ਲੈਵਲ 'ਤੇ ਉੱਨਤੀ ਹੋਣ ਲੱਗ ਗਈ, ਜਿਹਨੂੰ ਗੁਰਮੁਖ ਕਹਿ ਲਓ, ਸਾਧੂ ਕਹਿ ਲਓ, ਸੰਤ ਕਹਿ ਲਓ, ਤੇ ਉਹ ਹੁੰਦਾ ਦਿਕਸ਼ਾ ਗੁਰੂ। ਠੀਕ ਹੈ ਨਾ। ਉਸ ਤੋਂ ਬਾਅਦ ਆ ਜਾਂਦਾ ਵਾ ਮੁਕਤੀ ਗੁਰੂ। ਮੁਕਤੀ ਗੁਰੂ ਸਿਰਫ ਇੱਕ ਹੀ ਆ। ਸਿੱਖਿਆ ਗੁਰੂ ਅਨੰਤ ਹੋ ਸਕਦੇ ਨੇ, ਦਿਕਸ਼ਾ ਗੁਰੂ ਵੀ ਇੱਕ ਜਾਂ ਦੋ ਹੋ ਸਕਦਾ ਹੈ, ਜ਼ਿਆਦਾ ਨਹੀਂ ਹੁੰਦੇ, ਇੱਕ ਹੀ ਹੁੰਦਾ। ਕਦੀ ਕਦਾਈ ਕੋਈ ਭਾਗਾਂ ਵਾਲੇ ਨੂੰ ਦੋ ਮਿਲ ਜਾਂਦੇ ਜਾਂ ਤਿੰਨ ਮਿਲ ਜਾਂਦੇ ਆ, ਮਤਲਬ ਕਿ ਜਿਹਨੂੰ ਉਂਝ ਤਾਂ ਇੱਕ ਹੀ ਬਹੁਤ ਹੁੰਦਾ।
ਹੂੰ।
ਠੀਕ ਹੈ ਨਾ, ਇਹ ਖੋਲ੍ਹਦੇ ਅੱਖ ਬਹੁਤ, ਇੰਨਾ ਹੀ ਬਹੁਤ ਆ। ਤੇ ਉਹ ਹੋ ਗਿਆ ਦਿਕਸ਼ਾ ਗੁਰੂ। ਸਿੱਖਿਆ ਗੁਰੂ ਅਨੰਤ ਹੁੰਦੇ ਨੇ, ਦਿਕਸ਼ਾ ਗੁਰੂ ਇੱਕ ਹੁੰਦਾ ਏ, ਕਈਆਂ ਦੇ ਦੋ ਵੀ ਹੋ ਜਾਂਦੇ ਆ। ਤੇ ਜਿਹੜਾ ਮੁਕਤੀ ਗੁਰੂ ਆ ਇੱਕੋ ਇੱਕ ਆ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹਨਾਂ ਤਿੰਨਾਂ 'ਚ ਜੋ ਗੁਰੂ ਘਰ 'ਚ ਮਰਿਆਦਾ ਬੰਨ੍ਹ ਦਿੱਤੀ ਆ, ਉਹ ਇਹ ਆ ਕਿ ਚੌਰ ਤਖਤ ਦਾ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਦਿਕਸ਼ਾ ਗੁਰੂ ਤੇ ਚੌਰ ਨਹੀਂ ਹੁੰਦਾ, ਸਿੱਖਿਆ ਗੁਰੂ ਤੇ ਵੀ ਚੌਰ ਨਹੀਂ ਹੁੰਦਾ, ਭਾਵੇਂ ਉਹ ਰੱਬ ਨਾਲ ਇੱਕ ਮਿੱਕ ਕਿਉਂ ਨਹੀਂ ਹੋ ਗਿਆ, ਭਾਵੇਂ ਉਹ ਜਿਉਂਦਾ ਜਾਗਦਾ ਜ਼ਹਿਰੀ ਰੂਪ 'ਚ ਹੀ ਰੱਬ ਕਿਉਂ ਨਾ ਬਣ ਗਿਆ ਹੋਵੇ, ਪਰ ਜੋ ਕਲਗੀਆਂ ਵਾਲੇ ਨੇ ਮਰਿਆਦਾ ਬੰਨ੍ਹ ਦਿੱਤੀ ਹੈ ਇਸ ਘਰ ਦੇ ਵਿੱਚ, ਉਹ ਇਹ ਹੈ ਕਿ ਚੌਰ ਤੇ ਤਖਤ ਦਾ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਆ।
ਤੋ ਇਸ ਕਰਕੇ ਉਹ ਹੈ ਮੁਕਤੀ ਗੁਰੂ। ਇਹ ਤਿੰਨ ਗੁਰੂ ਆ। ਹੋਰ ਕਈ ਵਾਰੀ ਜਦੋਂ ਬੰਦਾ ਕੋਈ ਸਵਾਲ ਕਰਦਾ, ਆਪਾਂ ਜ਼ਿਆਦਾ ਉਹ 'ਚ ਵਿਸਥਾਰ ਨਹੀਂ ਕਰਦੇ, ਕਿਉਂਕਿ ਉਹਨਾਂ ਦੀ ਆਪਣੀ ਇੱਕ ਵਿਚਾਰਧਾਰਾ ਹੈ। ਤੇ ਉਸ ਵੇਲੇ ਕਈ ਵਾਰੀ ਜ਼ਿਆਦਾਤਰ ਇਹੀ ਆ ਕਿ ਕਿ ਸਾਡਾ ਮੇਰਾ ਮਕਸਦ ਇਹੀ ਹੁੰਦਾ ਕਿ ਯਾਰ ਬੰਦਾ ਜੁੜਿਆ ਜਿੱਥੇ ਉਹਨੂੰ ਜੁੜਿਆ ਰਹਿਣ ਦਿਓ, ਜੋ ਉਹਦੀ ਵਿਚਾਰਧਾਰਾ, ਐਸ ਲੌਂਗ ਐਸ ਗੁਰੂ ਨੂੰ ਤੇ ਮੰਨ ਰਿਹਾ, ਬਸ ਬਹੁਤ ਆ। ਤੋ ਸਹੀ ਮਾਇਨੇ 'ਚ ਦਿਕਸ਼ਾ ਗੁਰੂ ਤੋਂ ਬਗੈਰ ਤੇ ਮੁਕਤੀ ਗੁਰੂ ਦੀ ਵੀ ਸਾਨੂੰ ਕੋਈ ਸੋਝੀ ਨਹੀਂ ਆ ਸਕਦੀ, ਠੀਕ ਹੈ ਨਾ। ਜਿਹੜਾ ਜਿਵੇਂ ਕਿ ਮੈਂ ਐਗਜ਼ਾਮਪਲ ਦਿੰਦਾ ਕਿ ਬਾਬਾ ਨੰਦ ਸਿੰਘ ਜੀ ਦੇ ਸਿੱਖਿਆ ਗੁਰੂ ਜਿਹੜੇ ਸੀ ਉਹ ਲਹਿਰੇ ਵਾਲੇ ਇੱਕ ਸੰਤ ਹੋਏ ਨੇ, ਲਹਿਰੇ ਰਹਿ ਲਹਿਰੇ ਵਾਲੇ, ਮੈਨੂੰ ਹੁਣ ਨਾਮ ਵਿਸਰਿਆ, ਯਾਦ ਆ ਤੁਹਾਨੂੰ? ਬਾਬਾ ਸੰਤ ਮੇਰੇ ਮੁਖ 'ਚ ਹੀ ਆ, ਮੈਨੂੰ ਆ ਨਹੀਂ ਰਿਹਾ। ਲਹਿਰੇ ਖੰਨੇ ਵਾਲੇ ਬਾਬਾ ਜੀ ਸੀ ਉਹ। ਉਹਨਾਂ ਤੋਂ ਬਾਬਾ ਨੰਦ ਸਿੰਘ ਜੀ ਨੇ ਵਿੱਦਿਆ ਲਈ ਆ ਸਾਰੀ, ਜੋ ਪਾਠ ਦੀ ਵਿੱਦਿਆ, ਮਰਿਆਦਾ, ਸ਼ੁੱਧ ਉਚਾਰਨ ਇਤਿਆਦਿ। ਤਾਂ ਫਿਰ ਉਹਨਾਂ ਨੂੰ ਫਿਰ ਉਹਨਾਂ ਜਦੋਂ ਰੂਹਾਨੀਅਤ ਦੇ ਸਵਾਲ ਕੀਤੇ ਤੇ ਉਹਨਾਂ ਕਿਹਾ ਕਿ ਮਹਾਰਾਜ ਅੱਗੇ ਹੁਣ ਇਹਦੋਂ ਵੀ ਅੱਗੇ ਕੁਝ ਹੈਗਾ ਏ, ਮਰਿਆਦਾ ਵੀ ਸਿੱਖ ਲਈ ਆ, ਬਾਣੀ ਦੀ ਸ਼ੁੱਧ ਉਚਾਰਨ ਵੀ ਸਿੱਖ ਲਿਆ ਵਾ, ਤੇ ਇਹਦੋਂ ਵੀ ਅੱਗੇ ਕੁਝ ਹੈ? ਉਹ ਕਹਿੰਦੇ ਵੀ ਜੇ ਅੱਗੇ ਸਿੱਖਣਾ ਹੈ ਤੇ ਤੂੰ ਫਿਰ ਪੁੱਛੋ ਚੱਲ ਜਾ ਬਾਬਾ ਮਹਾਰਨਾਮ ਸਿੰਘ ਜੀ।
ਹਾਂ, ਨਾਮ ਦੇ।
ਤੇ ਫਿਰ ਬਾਬਾ ਮਹਾਰਨਾਮ ਸਿੰਘ ਕੋਲ ਗਏ ਆ, ਤੇ ਬਾਬਾ ਮਹਾਰਨਾਮ ਸਿੰਘ ਜੀ ਕੋਲ ਜਦੋਂ ਗਏ ਆ ਤੇ ਉੱਥੇ ਫਿਰ ਬਾਬਾ ਜੀ ਨੇ ਉਹਨਾਂ ਨੂੰ ਜੋ ਗੁਪਤ ਵਿੱਦਿਆ ਜਾਂ ਜੋ ਵੀ ਦੀਕਸ਼ਾ ਦਾ ਮਤਲਬ ਹੁੰਦਾ ਜਿਹਨੇ ਦੇਖਣਾ ਸਿਖਾਲਦਾ ਹੈ ਜਿਹੜਾ, ਤੇ ਫਿਰ ਬਾਬਾ ਜੀ ਨੇ ਉਹਨੂੰ ਮੁੱਖ ਉਹਨਾਂ ਨੂੰ ਵਿੱਦਿਆ ਦਿੱਤੀ ਆ। ਤੇ ਇੱਕ ਦਿਨ ਬਾਬਾ ਨੰਦ ਸਿੰਘ ਜੀ ਮਹਾਰਾਜ, ਸੋ ਉਹਨਾਂ ਦੇ ਜਿਹੜੇ ਮੁਕਤੀ ਗੁਰੂ ਸੀ ਉਹ ਸੌਰੀ ਉਹਨਾਂ ਦੇ ਜਿਹੜੇ ਦਿਕਸ਼ਾ ਗੁਰੂ ਸੀ ਉਹ ਬਾਬਾ ਮਹਾਰਨਾਮ ਸਿੰਘ ਜੀ ਸੀ, ਸਿੱਖਿਆ ਗੁਰੂ ਲਹਿਰੇ ਵਾਲੇ, ਤੇ ਜਿਹੜੇ ਦਿਕਸ਼ਾ ਗੁਰੂ ਉਹ ਬਾਬਾ ਮਹਾਰਨਾਮ ਸਿੰਘ ਜੀ, ਤੇ ਮੁਕਤੀ ਗੁਰੂ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਪਹਿਲਾਂ ਹੀ ਸੀ, ਪਹਿਲਾਂ ਵੀ ਮੰਨਦੇ ਰਹੇ ਆ, ਹੈ ਨਾ। ਤੋ ਇੱਕ ਦਿਨ ਬਹੁਤ ਸਮਾਂ ਸੀ ਆਪਣਾ ਸਮਾਂ, ਕਈ ਸਮਾਂ ਹੋ ਗਿਆ ਜਪ ਕਰਦਿਆਂ ਨੂੰ, ਜਿਹੜੀ ਬਾਬਾ ਜੀ ਨੇ ਉਹਨਾਂ ਨੂੰ ਵਿੱਧੀ ਦਿੱਤੀ ਸੀ। ਤੇ ਇੱਕ ਦਿਨ ਬੜੀ ਸੋਹਣੀ ਸਾਖੀ ਆ ਕਿ ਰਾਤ ਦੇ ਬਾਰਾਂ ਵਜੇ ਤੇ ਬਾਬਾ ਮਹਾਰਾਮ ਸਿੰਘ ਟਿੱਲੇ 'ਤੇ ਰਹਿੰਦੇ ਹੁੰਦੇ ਸੀ, ਤੇ ਬਾਬਾ ਨੰਦ ਸਿੰਘ ਜੀ ਜਾਂਦੇ ਆ ਤੇ ਰਾਤ ਨੂੰ ਨਾ ਟਿੱਲੇ 'ਤੇ ਗਾੜੀ ਨਾ ਲੱਕੜਾਂ ਰੱਖੀਆਂ ਹੁੰਦੀਆਂ ਸੀ, ਐਸਾ ਦਰਵਾਜ਼ਾ ਉਂਝ ਹੀ ਲੱਕੜਾਂ ਰੱਖੀਆਂ ਹੁੰਦੀਆਂ। ਜਾ ਕੇ ਬਾਰਾਂ ਵਜੇ ਜਾ ਕੇ ਬਾਬਾ ਨੰਦ ਸਿੰਘ ਜੀ ਨੇ ਉਹ ਲੱਕੜਾਂ ਵਾਲਾ ਦਰਵਾਜ਼ਾ ਤੋੜਤਾ ਤੇ ਪੁੱਛ ਵਾਲੇ ਬਾਬਾ ਜੀ ਉੱਪਰ ਟਿੱਲੇ 'ਤੇ ਬੈਠੇ ਉੱਥੇ ਸਾਧਨਾ ਕਰਦੇ ਹੁੰਦੇ, ਕਹਿੰਦੇ ਕੌਣ ਆ? ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਨੰਦੋ।
ਨੰਦੋ ਆ। ਸਮਝ ਆਈ ਕਿ ਬਾਬਾ ਨੰਦ ਸਿੰਘ ਜੀ ਅਪ ਬਾਬਾ ਭੁੱਚੋ ਵਾਲੇ ਬਾਬਾ ਜੀ ਨੂੰ ਕਈ ਵਾਰੀ ਨੰਦੂ ਤੇ ਕਈ ਵਾਰੀ ਨੰਦੋ, ਇਹ ਸਾਡੀ ਨੰਦੋ ਆ। ਤੇ ਨੰਦੋ ਕਹਿੰਦੇ, ਬਾਬਾ ਜੀ ਕਹਿੰਦੇ ਵੀ ਇਸ ਵੇਲੇ ਇੰਨਾ ਗੁੱਸਾ, ਤੇ ਬਾਬਾ ਜੀ ਕਹਿੰਦੇ ਵੀ ਜੇ ਕੋਈ ਇਸਤਰੀ ਇਸਤਰੀ ਆਪਣੇ ਪ੍ਰਤੀ ਪਤੀ ਪ੍ਰਤੀ ਪੂਰੀ ਪਤੀਵਰਤਾ ਹੋਵੇ ਤੇ ਪਤੀ ਉਹਦੀ ਸਾਰ ਨਾ ਲਵੇ ਤੇ ਉਸ ਪਤਨੀ ਉਸ ਪਤਨੀ ਦੇ ਉੱਤੇ ਕੀ ਗੁਜ਼ਰੇਗੀ। ਤੇ ਬਾਬਾ ਨੰਦ ਸਿੰਘ ਜੀ ਭੁੱਚੋ ਵਾਲੇ ਕਹਿੰਦੇ ਅੱਛਾ ਫਿਰ ਕੀ ਚਾਹੀਦਾ ਈ, ਮੁੰਡਾ ਜੇ ਕੁੜੀ? ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਕੁੜੀ ਚਾਹੀਦੀ ਆ। ਕਹਿੰਦੇ ਠੀਕ ਆ, ਜਾ ਫਿਰ ਠੱਠੇ ਖੂਹ 'ਚ ਛਾਲ ਮਾਰ ਕੇ ਆ, ਠੱਠੇ ਖੂਹ 'ਚ ਛਾਲ ਮਾਰ ਜਾ ਕੇ। ਤੇ ਬਾਬਾ ਜੀ ਚਲ ਗਏ ਖੂਹ 'ਚ ਛਾਲ ਮਾਰਨ। ਪਿੱਛੋਂ ਬਾਬਾ ਜੀ ਨੇ ਬੰਦਾ ਘੱਲਿਆ ਕਿ ਜਦੋਂ ਮਾਰਨ ਲੱਗੋ ਰੋਕ ਲਿਓ। ਫਿਰ ਮਾਰਨ ਲੱਗਾ ਤੇ ਰੋਕ ਲਿਆ ਤੇ ਲਿਆਂਦਾ। ਤੇ ਕਹਿੰਦੇ ਅੱਛਾ ਕੁੜੀ ਚਾਹੀਦੀ ਆ? ਕਹਿੰਦੇ ਹਾਂ। ਫਿਰ ਭੁੱਚੋ ਵਾਲੇ ਬਾਬਾ ਜੀ ਨੇ ਉਹਨਾਂ ਦੇ ਹੱਥ 'ਚ ਹੱਥ ਫੜ ਕੇ, ਜੋ ਸਾਖੀ ਦੱਸਦੀ ਆ ਕਿ ਉਹਨਾਂ ਨੂੰ ਇਸ ਤਰ੍ਹਾਂ ਇੱਕ ਤਰ੍ਹਾਂ ਪੂਰਾ ਝੰਕੋਰਿਆ ਤੇ ਬਾਬਾ ਜੀ ਦੀ ਸਮਾਧੀ ਲੱਗ ਗਈ। ਤੇ ਬਾਬਾ ਨੰਦ ਸਿੰਘ ਜੀ ਉਸ ਜਦੋਂ ਸਮਾਧੀ ਲੱਗ ਗਈ ਤੇ ਭੁੱਚੋ ਵਾਲੇ ਕਹਿੰਦੇ ਨੰਦ ਸਿੰਘ ਲੈ ਗਿਆ। ਤੇ ਜਿਹੜੇ ਨਾਲ ਦੇ ਸੀ ਉਹ ਕੋਈ ਵੀਹ ਸਾਲ ਹੋ ਗਿਆ ਸੀ, ਕੋਈ ਤੀਹ ਸਾਲ ਹੋ ਗਿਆ ਸੀ, ਕੋਈ ਚਾਲੀ ਸਾਲ ਹੋ ਗਿਆ ਸੀ। ਤੇ ਕਹਿੰਦੇ ਬਾਬਾ ਜੀ ਅਸੀਂ ਤਾਂ ਇੰਨੇ ਚਿਰ ਦੀ ਤਪੱਸਿਆ ਕੀਤੀ ਤੇ ਕੱਲ੍ਹ ਪਰਸੋਂ ਹੀ ਆਇਆ, ਹਜੇ ਕੁਝ ਸਮੇਂ ਲਈ ਆਇਆ। ਤੇ ਕਹਿੰਦੇ ਵੀ ਤੁਸੀਂ ਸਾਰਿਆਂ ਨੇ ਮੰਗਿਆ ਮੁੰਡਾ, ਇਹਨੇ ਮੰਗੀ ਆ ਕੁੜੀ। ਤੇ ਜਿਹਨੂੰ ਫਿਰ ਕੁੜੀ ਦੇਈਦੀ ਆ ਤੇ ਉਹਨੂੰ ਨੂੰ ਫਿਰ ਉਹ ਉਹਦੇ ਅੱਗੇ ਨਿਵਣਾ ਵੀ ਪੈ ਜਾਂਦਾ ਹੈ। ਤੇ ਕਹਿੰਦੇ ਕੁੜੀ ਲੈ ਗਿਆ ਇਸ ਕਰਕੇ। ਤੋ ਕੁੜੀ ਮੈਨੇ ਭਗਤੀ ਤੇ ਮੁੰਡਾ ਮੈਨੇ ਗਿਆਨ। ਤੋ ਫਿਰ ਭੁੱਚੋ ਵਾਲੇ ਬਾਬਾ ਜੀ ਨੇ ਉਹਨਾਂ ਨੂੰ ਇਹ ਜੋ ਅੰਦਰ ਦੇਖਣ ਦੀ ਜੋ ਵਿਧੀ ਵਿਧਾਨ ਵਗੈਰਾ ਉਹ ਉਹਨਾਂ ਦੇ ਦਿਕਸ਼ਾ ਗੁਰੂ। ਤੋ ਤਿੰਨ ਗੁਰੂ ਹੁੰਦੇ ਆ ਗੁਰਮਤਿ ਦੇ ਮੁਤਾਬਕ, ਤਿੰਨ ਗੁਰੂ ਆ। ਇਹ ਜਿਹੜੀ ਮੈਂ ਤੈਨੂੰ ਗੱਲ ਦੱਸੀ ਆ ਇਹ ਬਾਬਾ ਨੰਦ ਸਿੰਘ ਜੀ ਦੇ ਜੀਵਨ 'ਚ ਵਰਣਨ ਆ, ਤਿੰਨੇ ਗੁਰੂਆਂ ਦਾ ਵਰਣਨ ਆ ਉੱਥੇ। ਹੂੰ ਔਰ ਜਿਹੜਾ ਦਿਕਸ਼ਾ ਗੁਰੂ ਹੁੰਦਾ ਨਾ ਉਹ ਹਮੇਸ਼ਾ ਤੁਹਾਨੂੰ ਮੁਕਤੀ ਗੁਰੂ ਵੱਲ ਹੀ ਲੱਭਦਾ ਹੈ, ਕਿਉਂਕਿ ਦਿਕਸ਼ਾ ਗੁਰੂ ਦਾ ਸਰੀਰ ਰਹੇਗਾ ਨਹੀਂ ਰਹੇਗਾ, ਬਟ ਜਿਹੜਾ ਸਦੀਵੀ ਹੈ ਜਗ ਦੀ ਜੋਤ ਹੈ ਇਸ ਵੇਲੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਹੈ ਸੰਗਤ ਸਾਧੂਆਂ ਦੀ, ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣ।
ਪ੍ਰੋਬਲਮ ਆ, ਆਪਾਂ ਸਾਧੂ ਦੀ ਰਿਸਪੈਕਟ ਕਰਦੇ ਹਾਂ, ਸਾਨੂੰ ਸਾਡਾ ਫਰਜ਼ ਬਣਦਾ ਹੈ, ਬਟ ਸਾਧੂ ਜਿਹੜਾ ਹੈ ਉਹ ਵੀ ਸੰਪੂਰਨ ਆ ਜਿਹੜਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਵੇ, ਵੀ ਦੱਸੇ ਵੀ ਉਹ ਮਾਰਗ ਆ, ਮੈਂ ਕੇਵਲ ਇੱਕ ਡਾਇਰੈਕਸ਼ਨ ਜਾਂ ਇੱਕ ਉਂਗਲੀ ਕਰਨ ਆਇਆ, ਗੱਲ ਉੱਥੋਂ ਬਣਨੀ ਆ। ਹਾਂ, ਇਹ ਵੀ ਇੰਪੋਰਟੈਂਟ ਆ ਵੀ ਦਿਕਸ਼ਾ ਗੁਰੂ ਕਦੀ ਆਪਣੇ ਨਾਲ ਨਹੀਂ ਜੋੜਦਾ, ਉਹ ਜੋ ਸ਼ਬਦ ਹੈ, ਜੋ ਨਿਰੰਤਰ ਹੈ, ਉਹਦੇ ਨਾਲ ਜੋੜਦਾ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਸੀ, ਠੀਕ ਹੈ ਨਾ, ਤੇ ਮੱਥਾ ਟੇਕਿਆ ਸੀ, ਪਰਿਕਰਮਾ ਕੀਤੀ ਸੀ, ਮੱਥਾ ਟੇਕਿਆ, ਤਿਲਕ ਲਾਇਆ, ਠੀਕ, ਜੋ ਗੁਰੂ ਮਰਿਆਦਾ ਪਰਿਕਰਮਾ ਕੀਤੀ। ਹੁਣ ਅਗਲੀ ਗੱਲ ਸੁਣਿਓ। ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਮਹਾਰਾਜ ਨੇ ਪਰਿਕਰਮਾ ਕੀਤੀ ਆ, ਉਹਦੇ ਤੇ ਚੌਰ ਭਾਈ ਦਇਆ ਸਿੰਘ ਜੀ ਕਰ ਰਹੇ ਸੀ ਤੇ ਨਾਲ ਭਾਈ ਦਇਆ ਸਿੰਘ ਦੀ ਵੀ ਪਰਿਕਰਮਾ ਕੀਤੀ ਆ, ਤੇ ਨਾਲ ਇੱਕ ਸਾਧੂ ਬੈਠਾ ਹੈ। ਅਨਹਦ ਬਾਣੀ ਪੂੰਜੀ ਸੰਤਨਾਥ ਰਾਖੀ ਕੁੰਜੀ। ਪਰਿਕਰਮਾ ਕਲਗੀਆਂ ਵਾਲੇ ਨੇ ਨਾਲ ਇੱਕ ਵਿਅਕਤੀ ਦੀ ਵੀ ਕੀਤੀ ਆ, ਸ਼ਬਦ ਦੀ ਤੇ ਕੀਤੀ ਕੀਤੀ ਆ, ਨਾਲ ਇੱਕ ਸਾਧੂ ਵੀ ਬਿਠਾ ਲਿਆ ਹੋਇਆ ਨਾਲ। ਤੋ ਜਦੋਂ ਜਿਹੜਾ ਚੌਰ ਕਰਨ ਡਿਆ ਸੀ ਭਾਈ ਦਇਆ ਸਿੰਘ ਜੀ ਸੀ, ਤੇ ਮਹਾਰਾਜ ਨੇ ਪੰਜ ਪੈਸੇ ਨਾਰੀਅਲ ਇਤਿਆਦ ਤਿਲਕ ਲਾ ਕੇ ਤੇ ਜਿਹੜੀ ਪਰਿਕਰਮਾ ਕੀਤੀ ਆ, ਉਹ ਪਰਿਕਰਮਾ ਦੇ ਵਿੱਚ ਭਾਈ ਦਇਆ ਸਿੰਘ ਵੀ ਆ, ਤੇ ਸਾਧੂ ਨੂੰ ਵੀ ਨਾਲ ਮਹਾਰਾਜ ਨੇ ਵਿੱਚ ਦਿੱਤੀ ਆ। ਇਹਨੂੰ ਕਹਿੰਦੇ ਨੇ ਖਾਲਸਾ ਮੇਰਾ ਸਤਿਗੁਰ ਪੂਰਾ। ਜਿਹੜਾ ਖਾਲਸਾ ਵਾ ਵਾਕਿਆ ਜਿਹੜਾ ਸਾਧੂ ਆ, ਜਿਹੜਾ ਖਾਲਸਾ ਵਾ ਉਹ ਸਤਿਗੁਰੂ ਆ।